ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਹੈ, ਉਹ ਕਦੇ ਵੀ ਤੁਹਾਨੂੰ ਆਪਣੇ ਨੇੜੇ ਨਹੀਂ ਲਾਉਂਦੀ, ਤੁਹਾਡੀ ਯੂਜ਼ ਕਰਦੀ ਹੈ। ਹਰ ਸਮੇਂ ਹੜਤਾਲ ਸਮੇਂ ਹੁੰਦਾ ਰਿਹਾ। ਸਾਡੇ ਧਰਨੇ ਮੁਜ਼ਾਹਰਿਆਂ ਨੂੰ ਫੇਲ ਕਰਨ ਦੇ ਲਈ ਬਿਜਲੀ ਬੋਰਡ ਦੀ ਮੈਨੇਜਮੈਂਟ ਨਵੇਂ ਨਵੇਂ ਅਖਤਿਆਰ ਲਿਆਉਂਦੀ ਹੈ, ਨਵੇਂ ਨਵੇਂ ਸਰਕੂਲਰ ਜਾਰੀ ਕਰਦੀ ਹੈ। ਅੱਜ ਵੀ ਦਸ, ਗਿਆਰਾਂ, ਬਾਰਾਂ ਤਰੀਕ ਦੀ ਹੜਤਾਲ ਜਿਹੜੀ ਸਾਡਾ ਸਮੂਹਿਕ ਛੁੱਟੀ ਹੈ, ਇਹਨੂੰ ਫੇਲ ਕਰਨ ਦੇ ਲਈ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਸਰਕੂਲਰ ਜਾਰੀ ਕੀਤੇ ਗਏ ਨੇ, ਐਸਾਂ ਵਰਗੇ ਕਾਨੂੰਨ ਲਿਆਂਦੇ ਗਏ ਨੇ, ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ, ਪੈਨਸ਼ਨਾਂ ਰੋਕਣ ਦੇ ਲਈ ਦਾਅਵੇ ਦਿੱਤੇ ਗਏ ਨੇ। ਪਰ ਅਸੀਂ ਸਾਥੀਓ ਅੱਜ ਤੱਕ ਉਨਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲਦਾ, ਬਹੁਤ ਸਾਰੇ ਸੰਘਰਸ਼ ਸਾਥੀਆਂ ਲੜੇ ਨੇ, ਬਹੁਤ ਸਾਰੇ ਸੰਘਰਸ਼ ਹੋਏ ਨੇ, ਹੜਤਾਲਾਂ ਮੁਜ਼ਾਹਰੇ ਹੋਏ ਨੇ, ਬਹੁਤ ਸਾਰੇ ਸਾਥੀਆਂ ਛੁੱਟੀਆਂ ਲੱਗੀਆਂ ਨੇ, ਭਾਵੇਂ ਉਹ ਗੈਰ ਹਾਜ਼ਰੀ ਪੀਰੀਅਡ ਸੀਗਾ, ਸਾਰਾ ਰੱਦ ਹੋਇਆ। ਕੋਈ ਸਾਥੀ ਘਬਰਾਉਣ ਦੀ ਲੋੜ ਨਹੀਂ ਹੈ। ਜਿੰਨੇ ਵੀ ਤੁਹਾਡੇ
ਹਾਏ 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 ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ। ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਹੇਰਾ ਫੇਰੀ ਨਹੀਂ ਚਲੇਗੀ।
ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਸਰਕਾਰ ਖਾ ਗਈ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ।
ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੰਚ ਏਕਤਾ ਮੰਚ ਦੇ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੱਦੇ ਦੇ ਉੱਤੇ ਸਮੁੱਚੇ ਪੰਜਾਬ ਦੇ ਅੰਦਰ ਸਮੁੱਚੇ ਮੁਲਾਜ਼ਮ ਦਸ, ਗਿਆਰਾਂ, ਬਾਰਾਂ ਤਰੀਕ ਦੀ ਜਿਹੜੀ ਸਮੂਹਿਕ ਛੁੱਟੀ ਭਰ ਕੇ ਹੜਤਾਲ ਵਰਗਾ ਮਾਹੌਲ ਪੈਦਾ ਹੋ ਰਿਹਾ, ਭਰੀ ਹੋਈ ਹੈ। ਤੇ ਸਾਥੀਆਂ ਨੂੰ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਅਸੀਂ ਬਿਜਲੀ ਬੋਰਡ ਵਿੱਚ ਕੰਮ ਕਰਦੇ ਹਾਂ, ਬਿਜਲੀ ਬੋਰਡ ਦੇ ਵਿੱਚ ਬਹੁਤ ਸਾਰੇ ਸਟਾਫ ਦੀ ਘਾਟ ਹੈ। ਜਿੱਥੇ ਪੰਜ ਬੰਦੇ ਲੋੜ ਹੈ, ਉੱਥੇ ਇੱਕ ਬੰਦਾ ਕੰਮ ਕਰੀ ਜਾਂਦਾ। ਬਿਜਲੀ ਬੋਰਡ ਦੇ ਵਿੱਚ ਲਗਾਤਾਰ ਐਕਸੀਡੈਂਟ ਦੀ ਰੇਸ਼ੋ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ। ਸਾਡੇ ਜਿਹੜੇ L D C, U D C ਜਿੱਥੇ ਕੰਟਰੈਕਟ 'ਤੇ ਕੰਮ ਕਰਦੇ ਨੇ, ਉਹਨਾਂ ਦੇ ਜਿਹੜੇ ਪ੍ਰੋਬੇਸ਼ਨ ਪੀਰੀਅਡ ਨੇ ਉਹ ਕੰਪਲੀਟ ਹੋਣ ਤੋਂ ਬਾਅਦ ਵੀ ਜਿਹੜੀਆਂ ਤਨਖਾਹਾਂ ਨਹੀਂ ਅਜੇ ਪੂਰੀਆਂ ਨਹੀਂ ਮਿਲ ਰਹੀਆਂ। ਅਸੀਂ ਸਮੁੱਚੇ ਪੰਜਾਬ ਦੇ ਅੰਦਰ ਜੋ ਅੱਜ ਸੰਘਰਸ਼ ਚੱਲ ਰਿਹਾ, ਇਸ ਸੰਘਰਸ਼ ਦੇ ਵਿੱਚ ਵੱਡੀ ਪੱਧਰ ਉੱਤੇ ਮੁਲਾਜ਼ਮਾਂ ਨੂੰ ਲਾਮਬੰਦ ਕਰਕੇ ਸੰਘਰਸ਼ ਨੂੰ ਕਾਮਯਾਬ ਕਰਨ ਵਾਸਤੇ ਰੈਲੀਆਂ, ਮੁਜ਼ਾਹਰੇ, ਧਰਨੇ ਕਰ ਰਹੇ ਹਾਂ। ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਮੁਲਾਜ਼ਮਾਂ ਦੇ ਮੁਲਾਜ਼ਮਾਂ ਤੇ ਕਿਸਾਨਾਂ ਤੇ ਮਜ਼ਦੂਰਾਂ ਤੇ ਵਿਦਿਆਰਥੀਆਂ ਤੇ ਫੈਲ ਰਹੀ ਬੇਚੈਨੀ ਦਾ ਜਿਹੜਾ ਹੱਲ ਹੈ, ਉਹਨੂੰ ਬਿਜਲੀ ਪੰਜਾਬ ਸਰਕਾਰ ਨੂੰ ਮੈਨੇਜਮੈਂਟ ਮੈਨੇਜ ਪੰਜਾਬ ਸਰਕਾਰ ਨੂੰ ਦੱਸਣ ਲਈ ਇੱਥੇ ਇਕੱਠੇ ਹੋਏ ਹੋਏ। ਜੇਕਰ ਸਾਡੀਆਂ ਜਿਹੜੀਆਂ ਮੰਗਾਂ ਨੇ ਇਹ ਹੱਲ ਨਹੀਂ ਹੁੰਦੀਆਂ ਤਾਂ ਲਾਜ਼ਮੀ ਆ ਵੀ ਜਿਹੜਾ ਸਾਡਾ ਸਾਡਾ ਸੰਘਰਸ਼ ਹੈ ਹੋਰ ਤਿੱਖਾ ਹੋਵੇਗਾ ਤੇ ਅਸੀਂ ਸੰਘਰਸ਼ ਦੀ ਜਿਹੜੀ ਜਿਹੜੀ ਰੂਪਰੇਖਾ ਹੈ ਉਹ ਦੁਬਾਰਾ ਲਿਖਣ ਲਈ ਮਜਬੂਰ ਹੋਵਾਂਗੇ। ਅੱਜ ਜਦੋਂ ਅਸੀਂ ਮੈਨੇਜਮੈਂਟ ਦੀ, ਪੰਜਾਬ ਰਾਜ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਹਾਂ ਵੀ ਸਮੁੱਚੇ ਮੁਲਾਜ਼ਮਾਂ ਦੇ ਮਸਲਿਆਂ ਨੂੰ ਹੱਲ ਕਰਕੇ ਸ਼ਾਂਤਮਈ ਮਾਹੌਲ ਪੈਦਾ ਕੀਤਾ ਜਾਵੇ, ਤਾਂ ਕਿ ਅਸੀਂ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੇ ਮਸਲੇ ਨੂੰ ਹੱਲ ਹੋ ਸਕਣ ਅਤੇ ਲੋਕਾਂ ਨੂੰ ਵਧੀਆ ਸੇਵਾਵਾਂ ਦਿੱਤੀਆਂ ਜਾ ਸਕਣ। ਅੱਜ ਜਦੋਂ ਅਸੀਂ ਇਹ ਸਮੇਂ ਕੰਮ ਕਰ ਰਹੇ ਹਾਂ ਤਾਂ ਸਾਨੂੰ ਸਮੁੱਚੇ ਪੰਜਾਬ ਦੇ ਮੁਲਾ ਜਿਹੜੇ ਵਸਿੰਦੇ ਨੇ ਇਹਨਾਂ ਤੋਂ ਮਾਫੀ ਮੰਗਦੇ ਹਾਂ ਵੀ ਜਿਹੜੀ ਦਸ, ਗਿਆਰਾਂ, ਬਾਰਾਂ ਤਰੀਕ ਦੀ ਸਮੂਹਿਕ ਛੁੱਟੀ ਹੈ ਜਿਹੜੀ, ਇਹ ਛੁੱਟੀ ਦੌਰਾਨ ਉਹਨਾਂ ਨਾਲ ਕਿਸੇ ਬਿਜਲੀ ਬਿਜਲੀ ਦੀ ਜਿਹੜੀ ਸਮੱਸਿਆ ਆ ਸਕਦੀ ਹੈ ਤਾਂ ਅਸੀਂ ਇਹਦਾ ਸਿੱਧੇ ਤੌਰ ਦੇ ਉੱਤੇ ਪੰਜਾਬ ਬਿਜਲੀ ਬੋਰਡ ਦੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ। ਅਸੀਂ ਸਮੁੱਚੇ ਮੁਲਾਜ਼ਮ ਇਹਨਾਂ ਚੀਜ਼ਾਂ ਨੂੰ ਹੱਲ ਕਰਨ ਦੇ ਲਈ ਆਪਣੇ ਤਤਪਰ ਹਾਂ, ਕਰਦੇ ਰਹਾਂਗੇ।
ਮੇਰਾ ਨਾਮ ਜੀ ਰਾਜ ਠਾਕੁਰ ਹੈ। ਮੈਂ ਇੰਪਲਾਈਜ਼ ਫੈਡਰੇਸ਼ਨ ਦਾ ਪੰਜਾਬ ਦਾ ਜਨਰਲ ਸਕੱਤਰ ਰਿਹਾ, ਹੁਣ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਦਾ ਪੰਜਾਬ ਦਾ ਸੈਕਟਰੀ ਹਾਂ। ਇਹ ਜੀ ਸਭ ਤੋਂ ਵੱਡਾ ਤਾਂ ਰੋਸ ਇਹ ਹੈ ਵੀ ਪਿਛਲੇ ਸਮੇਂ ਦੇ ਵਿੱਚ ਇਹ ਸੰਘਰਸ਼ ਤਾਂ ਸਾਡਾ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਔਰ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਵੀ ਬਹੁਤ ਲੰਬੇ ਸਮੇਂ ਤੋਂ ਲਟਕ ਰਹੀਆਂ ਨੇ। ਇਹ ਨਾ ਕਾਂਗਰਸ ਦੇ ਸਮੇਂ 'ਚ ਸਾਡੀਆਂ ਮੰਗਾਂ ਲਾਗੂ ਕੀਤੀਆਂ ਗਈਆਂ, ਨਾ ਅਕਾਲੀਆਂ ਦੇ ਸਮੇਂ 'ਚ ਲਾਗੂ ਕੀਤੀਆਂ ਗਈਆਂ। ਲੋਕਾਂ ਨੇ ਸੋਚਿਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇੱਕ ਬਦਲਾਅ ਹੋਇਆ ਵੀ ਸ਼ਾਇਦ ਹੁਣ ਸਾਡੇ ਮਸਲੇ ਹੱਲ ਹੋ ਜਾਣ, ਪਰ ਬਹੁਤ ਵੱਡੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਕਿਉਂਕਿ ਸਾਰਿਆਂ ਦੀਆਂ ਮੰਗਾਂ ਹੀ ਇਹਨਾਂ ਨੇ ਇੱਕ ਠੰਡੇ ਬਸਤੇ 'ਚ ਪਾਈਆਂ ਹੋਈਆਂ ਨੇ। ਕਿਸੇ ਦਾ ਕੋਈ ਹੱਕ ਕਿਸੇ ਨੂੰ ਨਹੀਂ ਮਿਲ ਰਿਹਾ। ਔਰ ਪਿਛਲੇ ਸਮੇਂ ਦੇ ਵਿੱਚ ਮੁਲਾਜ਼ਮ ਸਾਂਝਾ ਫਰੰਟ ਤੇ ਸਾਰਿਆਂ ਨੂੰ ਇਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਮੀਟਿੰਗਾਂ ਕਰਕੇ ਮਸਲੇ ਹੱਲ ਕਰਾਂਗੇ। ਮੀਟਿੰਗਾਂ ਦਿੱਤੀਆਂ ਗਈਆਂ, ਤਰੀਕਾਂ ਦਿੱਤੀਆਂ ਗਈਆਂ, ਪਰ ਉਸ ਤੋਂ ਬਾਅਦ ਕੀ ਹੈ, ਉਹ ਮੀਟਿੰਗਾਂ ਨੂੰ ਮੁਲਤਵੀ ਕਰ ਦਿੱਤਾ ਗਿਆ। ਫਿਰ ਅੱਗੇ ਡੇਟਾਂ ਦਿੱਤੀਆਂ ਗਈਆਂ, ਫਿਰ ਮੁਲਤਵੀ ਕਰ ਦਿੱਤਾ ਗਿਆ। ਮਤਲਬ ਕਿ ਲਾਰੇ ਲੱਪੇ ਲਾਈ ਜਾਂਦੇ ਨੇ, ਮੀਟਿੰਗਾਂ ਨਹੀਂ ਦੇ ਰਹੇ। ਮੁੱਖ ਮੰਤਰੀ ਕੋਲ ਟਾਈਮ ਹੀ ਹੈ ਨਹੀਂ ਮੀਟਿੰਗਾਂ ਦੇਣ ਦਾ, ਔਰ ਮੁਲਾਜ਼ਮਾਂ ਦੇ ਮਸਲੇ ਉਸੇ ਤਰ੍ਹਾਂ ਲਟਕ ਰਹੇ ਨੇ। ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਉਹ ਜਿਹੜੀਆਂ ਮੀਟਿੰਗਾਂ ਕੈਂਸਲ ਕਰਨ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਸਾਰੇ ਮੁਲਾਜ਼ਮਾਂ ਵੱਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਛੁੱਟੀਆਂ ਭਰ ਕੇ ਹੜਤਾਲ ਤੇ ਨੇ। ਅੱਜ ਸਾਰੇ ਮੁਲਾਜ਼ਮ, ਹੜਤਾਲ ਵਰਗਾ ਹੀ ਮਾਹੌਲ ਬਣਿਆ ਹੋਇਆ। ਦੋ ਤਿੰਨ ਦਿਨਾਂ ਦੀਆਂ ਮੁਲਾਜ਼ਮਾਂ ਨੇ ਛੁੱਟੀਆਂ ਭਰੀਆਂ ਹੋਈਆਂ ਨੇ। ਔਰ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇ ਮੁਲਾਜ਼ਮਾਂ ਦੇ ਮਸਲੇ ਹੱਲ ਨਾ ਹੋਏ ਤਾਂ ਤੁਸੀਂ ਇਹ ਦੇਖ ਲਓ ਵੀ ਆ ਆਉਣ ਵਾਲੇ ਇਲੈਕਸ਼ਨਾਂ 'ਚ ਵੀ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ। ਆ ਲੋਕ ਸਭਾ ਦੇ ਇਲੈਕਸ਼ਨਾਂ 'ਚ ਇਹ ਭੁਗਤ ਚੁੱਕੇ, ਤਿੰਨ ਸੀਟਾਂ ਮਿਲੀਆਂ ਸਿਰਫ ਇਹਨਾਂ ਨੂੰ, ਤੇ ਆਉਣ ਵਾਲੇ ਇਲੈਕਸ਼ਨਾਂ 'ਚ ਇਹਨਾਂ ਨੂੰ ਬਹੁਤ ਇਹਦਾ ਵੱਡਾ ਖਮਿਆਜਾ ਭੁਗਤਣਾ ਪੈਣਾ, ਇਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲਣੀ। ਸੋ ਇਹਨਾਂ ਨੂੰ ਅੱਜ ਅਸੀਂ ਇੱਥੋਂ ਦੱਸ ਰਹੇ ਹਾਂ ਕਿ ਆਉਣ ਵਾਲਾ ਸਮਾਂ ਮੁਲਾਜ਼ਮਾਂ ਦੇ ਵਿੱਚ ਇੰਨਾ ਗੁੱਸਾ ਹੈ, ਇੰਨਾ ਰੋਸ ਹੈ ਕਿ ਇਸ ਤੋਂ ਬਾਅਦ ਜਿੰਨੇ ਸਮੂਹ ਪੰਜਾਬ ਦੇ ਮੁਲਾਜ਼ਮ ਨੇ, ਸਮੂਹ ਜਥੇਬੰਦੀਆਂ ਨੇ, ਜਿੰਨੇ ਵੀ ਸਾਡੇ ਇੱਥੇ ਫਰੰਟ ਬਣੇ ਹੋਏ ਨੇ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਚੰਡੀਗੜ੍ਹ ਦੇ ਵਿੱਚ ਅਸੀਂ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਦਾ ਘਿਰਾਅ ਕਰਾਂਗੇ ਵਿਧਾਨ ਸਭਾ ਦਾ। ਔਰ ਉਸ ਤੋਂ ਪਹਿਲਾਂ ਹੋ ਸਕਦਾ ਆ ਜਿੰਨੇ ਮੰਤਰੀ ਨੇ ਇਹ ਇਹਨਾਂ ਦੇ ਘਰ ਘਰ ਜਾ ਕੇ ਕੋਠੀਆਂ ਦਾ ਵੀ ਘਿਰਾਅ ਕਰਾਂਗੇ। ਜਿੱਥੇ ਵੀ ਸਾਨੂੰ ਕੋਈ ਮਿਲ ਗਿਆ ਉੱਥੇ ਇਹਨਾਂ ਦਾ ਘਿਰਾਅ ਕੀਤਾ।